ਮੈਨੂੰ ਫਿਰ ਜ਼ਮੀਨ ਜਿਹੜੀ ਵੇਚਣੀ ਪਈ, ਜ਼ਮੀਨ ਵੇਚ ਕੇ ਫਿਰ ਮੈਂ ਪੈਸਾ ਇਕੱਠਾ ਕਰਕੇ ਇਹਦੇ 'ਤੇ ਲਾਇਆ ਸੀ ਲੜਕੀ 'ਤੇ।
ਜੀ।
ਜਦੋਂ ਫੀਸ ਕਹਿੰਦੀ ਸੀ, ਮੈਂ ਉਦੋਂ ਫੀਸ ਵੀ ਭਰਦੇ ਸੀਗੇ ਦੋ ਸਾਲ ਤੱਕ, ਜਾਣੀ ਅਸੀਂ ਫੀਸ ਫੀਸਾਂ ਭਰੀਆਂ ਇਹਦੀਆਂ, ਮਤਲਬ ਪੰਦਰਾਂ ਤੋਂ ਲੈ ਕੇ ਮਤਲਬ ਇੱਕੀ ਤੱਕ। ਇੱਕੀ ਜਾ ਕੇ ਫੇਰ ਜਦ ਨਾਮ ਸਰੇਆਮ ਹੱਥ ਖੜੇ ਕਰਕੇ ਨਾ, ਫੇਰ ਸਾਨੂੰ ਪ- ਪਰਚਾ ਤੱਕ ਕਟਾਉਣਾ ਪਿਆ, ਕੇਸ ਪਾਉਣਾ ਪਿਆ ਇਹਨਾਂ 'ਤੇ।
ਮੰਮੀ ਇਹਦੀ ਆ ਕੇ ਰੋਣ ਲੱਗ ਗਈ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਜ਼ਰੂਰ ਮੇਰੇ ਅਸੀਂ ਧੋਖਾ ਨਹੀਂ ਦਿੰਦੇ, ਸਾਨੂੰ ਤੈਨੂੰ ਕੱਢਾਂਗੇ ਜ਼ਰੂਰ।
ਹੂੰ।
ਸੱਤਰ ਮੰਮੀ ਆ ਹਾਂ, ਪੈਸੇ ਲਾਏ, ਲੱਖ ਰੁਪਏ ਇਹਨੇ ਆਪ ਲਾਏ।
ਅੱਛਾ, ਜਗਰੂਪ ਨੇ ਬਾਅਦ ਦੇ ਵਿੱਚੋਂ ਮੰਮੀ ਤੇ ਤੇ ਭਰਾ ਤੇ ਵੀ ਪੈਸੇ ਲਾਏ ਕੁੜੀ ਦੇ। ਅਰਦਾਸਾਂ ਕਰਦਾ ਸੀ, ਹੱਥ ਜੋੜਦੇ ਸੀ, ਕੀ ਕੀ ਮੰਗਦੇ ਸੀ ਮੁਰਾਦ?
ਹਾਂ, ਕਹਿੰਦੇ ਵੀ ਸਾਡਾ ਰੱਬ ਕਰਿਓ ਤੁਸੀਂ, ਸਾਡਾ ਫੈਸਲਾ ਤੁਸੀਂ ਕਰਨਾ ਕਰ ਸਾ ਮੇਰੇ ਮੁੰਡੇ ਦੇ ਮਨ ਦੀ ਆਸਾਂ ਪੂਰੀਆਂ ਕਰ ਦੇਣਾ ਮੇਰੀ, ਕਿੱਥੇ ਵੀ ਜਾਣਾ ਉੱਥੇ ਨਾ ਰੋਣਾ, ਅੱਖਾਂ 'ਚ ਪਾਣੀ ਆਉਣਾ।
ਮੈਂ ਜਗਰੂਪ ਦੀਆਂ ਜਿਵੇਂ ਗੱਲਾਂ ਬਾਤਾਂ ਸੁਣੀਆਂ, ਇੰਟਰਵਿਊ ਦੇਖੀ, ਉਹਦੇ ਵਿੱਚ ਜਗਰੂਪ ਇਹ ਵੀ ਕਹਿੰਦਾ ਕਿ ਮੇਰਾ ਤਾਂ ਮਨ ਕਰਦਾ ਸੀ ਮੈਂ ਸੁਸਾਈਡ ਕਰ ਲਾਂ, ਖੁਦਕੁਸ਼ੀ ਕਰ ਲਵਾਂ, ਕੁਝ ਖਾ ਲਵਾਂ।
ਹਾਂ, ਉਹ ਸਾਡੇ ਕਰਕੇ ਨਹੀਂ ਸੀ ਕਰਦੇ, ਮੰਮੀ ਡੈਡੀ ਰੁੱਲ ਜਾਣਗੇ, ਰੋਟੀ ਤੇ ਭੁੱਖੇ ਮਰ।
ਕਿੱਦਾਂ ਪਤਾ ਲੱਗਦਾ ਕਿ ਬਾਹਰ ਜਾ ਕੇ ਹੁਣ ਬਦਲਣਾ ਸ਼ੁਰੂ ਹੋ ਗਈ ਹੈ, ਹੁਣ ਇਹਨੇ ਮੁੰਡੇ ਨੂੰ ਨਹੀਂ ਬੁਲਾਉਣਾ?
ਉਹ ਜਦੋਂ ਇਹਨੇ ਫੋਨ ਦਾ ਜਾਣੀ ਘੱਟ ਕਰਨਾ ਸ਼ੁਰੂ ਕਰਤਾ ਜੀ, ਪਹਿਲਾਂ ਫੋਨ ਡੇਲੀ ਕਰੀ ਜਾਂਦੀ ਸੀ ਲੜਕੀ।
ਕਿੰਨੇ ਚਿਰ ਪਹਿਲਾਂ ਫੋਨ ਆਉਂਦੇ ਰਹੇ?
ਫੋਨ ਇਹਦੇ ਜਾਣੀ ਸਾਲ ਡੇਢ ਸਾਲ ਤੇ ਫੋਨ ਆਉਂਦੇ ਰਹੇ, ਕਹਿੰਦੀ ਵੀ ਸਾਡੀ ਇਹ ਭਾਣਜੀ ਕੋਲੇ ਸੀ ਇਹ ਪਹਿਲਾਂ।
ਹਾਂਜੀ।
ਜਦੋਂ ਇਹਦੀ ਭੈਣ ਚਲੀ ਗਈ, ਜਦ ਭਾਣਜੀ ਗਿਆ ਵੀ ਹੁਣ ਤੂੰ ਨਾਲ ਦੋਨੇ ਭੈਣਾਂ ਨੂੰ ਕੋਈ ਇਹਨਾਂ ਨੇ ਵੱਡ ਬੇਸਮੈਂਟ ਕੋਈ ਲੈਤੀ ਹੋਊ, ਕੋਈ ਕਮਰਾ ਲੈਤਾ ਹੋਊਗਾ। ਤੇ ਜਦ ਤੋਂ ਬਾਅਦ ਫੋਨ ਫਿਰ ਜਦ ਤੋਂ ਦਾ ਫੀਸਾਂ ਪੂਰੀਆਂ ਹੋ ਗਈਆਂ ਤਾਂ ਤੋਂ ਪਟਾਉਣੇ ਸ਼ੁਰੂ ਕਰਤੇ ਫੋਨ ਇਹਨੇ।
ਜੀ।
ਤੇ ਮੰਮੀ ਤੋਂ ਬਾਹਰ ਬੁਲਾ ਲਿਆ, ਨਾਨੇ ਦਾ ਸਾਨੂੰ ਪਤਾ ਨਹੀਂ ਜੀ।
ਨਾਨੇ ਨੇ ਵੀ ਸੱਦ ਲਿਆ ਸੀ, ਨਾਨੇ ਨੇ ਵੀ ਸੱਦ ਲਿਆ ਸੀ, ਨਾਨਾ ਬਾਹਰ ਜਾ ਕੇ ਆਏ।
ਹਾਂਜੀ। ਸਾਰਿਆਂ ਨੂੰ, ਭਰਾ, ਭੈਣ, ਮੰਮੀ, ਨਾਨੇ, ਸਾਰੇ ਟੱਬਰ ਨੂੰ ਬੁਲਾ ਲਿਆ।
ਹਾਂ ਆ।
ਸ਼ਗਨ ਤਾਂ ਬਹੁਤ ਮਿਲਿਆ ਮੈਡਮ, ਉਹਦੇ ਸਾਰੇ ਪਿੰਡ ਨੇ ਖੁਸ਼ੀ ਮਨਾਈ ਆ ਜਿੱਥੇ ਫੜੀ ਆ ਇਹ।
ਹਾਂਜੀ।
ਜਦੋਂ ਪਤਾ ਲੱਗ ਗਿਆ ਗਾਹਾਂ ਦੀ ਗਾਹਾਂ, ਰਾਤ ਨੂੰ ਉਹਨਾਂ ਨੇ ਡਾਕੂ ਥਾਣਾ ਭਰ ਗਿਆ ਜੀ, ਐਵੇਂ ਹੀ ਨਿਕਲਣਾ ਜਾ ਕੇ ਉੱਥੇ।
ਸਾਡੇ ਵੀ ਵਿੱਚ ਹੈਗੇ ਸੀ ਬੰਦੇ, ਪਤਾ ਸਾਨੂੰ ਉਹਨਾਂ ਦੇ ਪਰ ਪਰ ਫੋਨ ਆਉਂਦੇ ਸੀ ਵੀ ਇਸ ਤਰੀਕ ਨੂੰ ਉਤਰ ਰਹੀ ਆ, ਇਸ ਤਰੀਕ ਨੂੰ ਆਉਣਾ।
ਹੂੰ।
ਤਾਂ ਸਾਡੇ ਲੁੱਕ ਆਫ ਨੋਟਿਸ ਪਹਿਲਾਂ ਹੀ ਜਾਰੀ ਕੀਤਾ ਸੀ ਉੱਥੇ ਦਿੱਲੀ ਏਅਰਪੋਰਟ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਜੋ ਕਿ ਬਹੁਤ ਵਾਇਰਲ ਹੋਇਆ ਹੋਇਆ ਕਿ ਪੰਜਾਬ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਇੱਕ ਕੁੜੀ ਵਿਆਹ ਰਚਾ ਕੇ Canada ਚਲੀ ਜਾਂਦੀ ਹੈ, ਪਰ ਨੌਂ ਸਾਲਾਂ ਬਾਅਦ ਜਦੋਂ ਵਾਪਸ ਪਰਤਦੀ ਹੈ ਤਾਂ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ ਉਸ ਨੌਜਵਾਨ ਦੇ ਨੌਜਵਾਨ ਦਾ ਨਾਮ ਜਗਰੂਪ ਸਿੰਘ ਹੈ, ਤਾਂ ਉਸ ਨੌਜਵਾਨ ਦੇ ਮਾਪੇ ਮੇਰੇ ਨਾਲ ਨੇ, ਗੱਲਬਾਤ ਕਰਾਂਗੇ ਜੀ ਇਹਨਾਂ ਦੇ ਨਾਲ ਕਿ ਆਖਿਰਕਾਰ ਕਦੋਂ ਵਿਆਹ ਕੀਤਾ ਸੀ, ਕਿਹੜੀਆਂ ਰੀਝਾਂ ਸੀ ਅੱਖਾਂ ਦੇ ਵਿੱਚ, ਕੀ ਸੋਚ ਕੇ ਵਿਆਹ ਕੀਤਾ ਸੀ ਲੜਕੀ ਦੇ ਨਾਲ ਤੇ ਕੀ ਹੋਇਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਕਿਹੜੇ ਸੁਪਨੇ ਸਜਾ ਕੇ ਮੁੰਡੇ ਦਾ ਵਿਆਹ ਕੀਤਾ ਸੀ?
ਅਸੀਂ ਆਏ ਸੀ ਜੀ ਬਾਹਰਲੇ ਸੁਖਨੇ ਕੀਤੇ ਸੀ। ਪਹਿਲਾਂ ਅਸੀਂ ਕਹਿੰਦੇ ਸੀ ਕਿ ਚੱਲ ਕੀ ਕਹਿੰਦੇ ਜਾਣਾ ਵੀ ਇਕੱਲਾ ਹੀ ਬੇਟਾ, ਵੀ ਚੱਲ ਆਪਾਂ ਇੱਧਰ ਹੀ ਕੁੜੀ ਦੇਖ ਲਾਂਗੇ।
ਹਾਂਜੀ।
ਫਿਰ ਇਹਦੀ ਮਾਂ ਦੇ ਇਹਦਾ ਨਾਨਾ ਸਾਡੇ ਘਰੇ ਆ ਗਏ ਮੁੰਡਾ ਦੇਖਣ।
ਜੀ। ਜੀ।
ਫਿਰ ਉਹਨਾਂ ਨੂੰ ਵਧੀਆ ਲੱਗਿਆ ਵੀ ਮੁੰਡਾ ਵਧੀਆ ਵਾ, ਇਕੱਲਾ ਹੀ ਮੁੰਡਾ, ਵੀ ਅਸੀਂ ਕਰ ਲੈਂਦੇ ਹਾਂ।
ਜੀ।
ਫਿਰ ਸਾਡੇ ਨਾਲ ਗੱਲਬਾਤ ਕਰ ਲਈ।
ਤੇ ਵਿਚੋਲਾ ਕੌਣ ਸੀ?
ਵਿਚੋਲਾ ਸੀਗਾ, ਫਿਰ ਜਦੋਂ ਪੈਸੇ ਲੈਣ ਲੱਗੇ ਫਿਰ ਕੱਢਤਾ ਇਹਨਾਂ ਨੇ।
ਜੀ।
ਤੇ ਅੰਕਲ, ਜਿਵੇਂ ਅ, ਪਿੰਡਾਂ ਦੇ ਵਿੱਚ ਜਦੋਂ ਰਿਸ਼ਤੇ ਹੁੰਦੇ ਨੇ, ਵਿਆਹ ਹੁੰਦੇ ਨੇ, ਤਾਂ ਪੁੱਛ ਪੜਤਾਲ ਤਾਂ ਬਹੁਤ ਕੀਤੀ ਜਾਂਦੀ ਹੈ, ਕਿ ਤੁਸੀਂ ਪੁੱਛ ਗਿੱਛ ਨਹੀਂ ਸੀ ਕੀਤੀ?
ਨਹੀਂ, ਅਸੀਂ ਕੋਈ ਪੁੱਛ ਗਿੱਛ ਨਹੀਂ ਕੀਤੀ, ਇੰਨਾ ਜਲਦੀ ਵੀ ਹੋ ਗਿਆ। ਚਲੋ ਉਹਨਾਂ ਨੂੰ ਵੈਸੇ ਲੜਕਾ ਪਸੰਦ ਸੀਗਾ, ਸਾਨੂੰ ਲੜਕੀ ਦਿਖਾਈ, ਲੜਕੀ ਪਸੰਦ ਆ ਗਈ।
ਹਾਂਜੀ।
ਕੁਛ ਲੜਕੀ ਦੇ ਮਾਂ ਬਾਪ ਨਾ ਮਾਂ ਬਾਪ ਨਾ ਹੋਣ ਕਰਕੇ ਲੜਕੀ ਦਾ ਬਾਪ ਹੈ ਨਹੀਂ ਸੀ, ਇਕੱਲੀ ਮਾਂ ਹੀ ਆ ਨਾ।
ਹਾਂਜੀ।
ਚਲ ਸਾਨੂੰ ਵੀ ਐਂ ਹੋ ਗਿਆ ਵੀ ਬਾਪ ਤੋਂ ਬਾਹਰ ਹੀ ਆ, ਮਾਂ ਬਾਪ ਹੈ ਨਹੀਂ, ਚਲੋ ਵਧੀਆ ਹੀ ਹੋਊਗਾ ਜੋ ਵੀ ਹੋਊਗਾ।
ਜੀ।
ਹਾਂਜੀ, ਇਸ ਕਰਕੇ ਚਲੋ।
ਤੇ ਜਦੋਂ ਜਦੋਂ ਕੁੜੀ ਵਿਆਹ ਕੇ ਤੁਸੀਂ ਘਰੇ ਲੈ ਕੇ ਆਉਂਦੇ ਹੋ ਤੇ ਇਹ ਲੱਗਦਾ ਸੀ ਦਿਮਾਗ ਦੇ ਵਿੱਚ ਕਿ ਕੁੜੀ ਬਾਹਰ ਜਾ ਕੇ ਬਦਲ ਜੂਗੀ ਜਾਂ ਧੋਖਾ ਕਰ ਜੂਗੀ?
ਨਹੀਂ ਜੀ।
ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਘਰ ਦੇ ਵੱਡੇ ਹੋ, ਕਿੰਨੀ ਕੁ ਜਾਇਦਾਦ ਤੁਹਾਡੇ ਕੋਲ ਸੀ, ਕਿੰਨਾ ਕੁ ਪੈਸਾ ਤੁਹਾਡੇ ਕੋਲ ਸੀ ਜਿਹੜਾ ਤੁਸੀਂ ਉਨੱਤੀ ਲੱਖ ਰੁਪਏ ਦਾ ਜਿਹੜਾ ਕਿ ਠੱਗੀ ਦਾ ਸ਼ਿਕਾਰ ਹੋ ਚੁੱਕੇ?
ਪੈਸਾ ਤਾਂ ਸਾਡੇ ਕੋਲ ਹੈ ਨਹੀਂ ਸੀਗਾ ਜੀ ਉਸ ਦਿਨ। ਪੈਸਾ ਤੁਹਾਨੂੰ ਮੰਨ ਲਓ ਕਿਹੜਾ ਜ਼ਮੀਨਾਂ ਕੋਲ ਵਿਆਹ ਕਰਨ ਜੋਗੇ ਮਾੜੇ ਮੋਟੇ, ਪਹਿਲਾਂ ਲੜਕੀਆਂ ਦੇ ਵਿਆਹ ਕਰਕੇ ਹਟਿਆ ਸੀ ਮੈਂ।
ਹਾਂਜੀ।
ਅਤੇ ਮੈਨੂੰ ਫਿਰ ਜ਼ਮੀਨ ਜਿਹੜੀ ਵੇਚਣੀ ਪਈ, ਜ਼ਮੀਨ ਵੇਚ ਕੇ ਫਿਰ ਮੈਂ ਪੈਸਾ ਇਕੱਠਾ ਕਰਕੇ ਇਹਦੇ 'ਤੇ ਲਾਇਆ ਸੀ ਲੜਕੀ 'ਤੇ।
ਜੀ।
ਹਾਂਜੀ, ਜਦੋਂ ਫੀਸ ਕਹਿੰਦੀ ਸੀ ਮੈਂ ਉਦੋਂ ਫੀਸ ਵੀ ਭਰਦੇ ਸੀਗੇ ਦੋ ਸਾਲ ਤੱਕ, ਜਾਣੀ ਅਸੀਂ ਫੀਸ ਫੀਸਾਂ ਭਰੀਆਂ ਇਹਦੀਆਂ।
ਅੱਛਾ, ਜਦੋਂ ਅੰਕਲ ਵਿਆਹ ਕੇ ਆਉਂਦੀ ਆ ਮਾਤਾ ਜੀ, ਜਿਵੇਂ ਸੱਸ ਦੇ ਬੇਕਰੀਬੀ ਹੁੰਦੀ ਆ ਨਾ, ਲੱਗਦਾ ਸੀ ਕਿ ਮੇਰੀ ਨੂੰਹ ਏਦਾਂ ਕਰ ਜੂਗੀ ਮੇਰੇ ਨਾਲ? ਇੱਥੇ ਕਿਵੇਂ ਰਹੀ ਸੀ ਤੁਹਾਡੇ ਨਾਲ?
ਉਹਨੇ ਬਹੁਤ ਵਧੀਆ ਰਹੀ ਜੀ।
ਹੈਂ? ਕੰਮ ਕੁਮ ਕਰਦੀ ਸੀ ਘਰ ਦੇ?
ਉਹਨੇ ਬਹੁਤ ਵਧੀਆ ਰਹੀ ਸੀ। ਹਾਂ, ਕੰਮ ਵੀ ਕਰਦੀ ਸੀ, ਰੋਟੀ ਪਾਣੀ ਵੀ ਮੈਂ ਜੇ ਬਣਾਉਂਦੀ ਫੜਾਉਂਦੀ ਸੀ ਸਾਰਿਆਂ ਨੂੰ।
ਜੀ।
ਹਾਂਜੀ।
ਤੇ ਕਦੇ ਲੱਗਿਆ ਸੀ ਕਿ ਏਦਾਂ ਧੋਖਾ ਕਰ ਜੂਗੀ ਜਸਵੀਨ?
ਨਹੀਂ, ਨਹੀਂ ਲੱਗਿਆ ਨਹੀਂ ਸੀ।
ਨਹੀਂ ਲੱਗਿਆ? ਤੇ ਅ, ਕਿੱਦਾਂ ਪਤਾ ਲੱਗਦਾ ਕਿ ਬਾਹਰ ਜਾ ਕੇ ਹੁਣ ਬਦਲਣਾ ਸ਼ੁਰੂ ਹੋ ਗਈ ਆ, ਹੁਣ ਇਹਨੇ ਮੁੰਡੇ ਨੂੰ ਨਹੀਂ ਬੁਲਾਉਣਾ?
ਉਹ ਜਦੋਂ ਇਹਨੇ ਫੋਨ ਦਾ ਜਾਣੀ ਘੱਟ ਕਰਨਾ ਸ਼ੁਰੂ ਕਰਤਾ ਜੀ, ਪਹਿਲਾਂ ਫੋਨ ਡੇਲੀ ਕਰੀ ਜਾਂਦੀ ਸੀ ਲੜਕੇ ਨੂੰ।
ਕਿੰਨੇ ਚਿਰ ਪਹਿਲਾਂ ਫੋਨ ਆਉਂਦੇ ਰਹੇ ਆ?
ਫੋਨ ਇਹਦੇ ਜਾਣੀ ਸਾਲ ਡੇਢ ਸਾਲ ਤੇ ਫੋਨ ਆਉਂਦੇ ਰਹੇ, ਕਹਿੰਦੀ ਵੀ ਸਾਡੀ ਇਹ ਭਾਣਜੀ ਕੋਲੇ ਸੀ ਇਹ ਪਹਿਲਾਂ।
ਹਾਂਜੀ।
ਜਦੋਂ ਇਹਦੀ ਭੈਣ ਚਲੇ ਗਈ, ਜਦ ਭਾਣਜੀ ਗਿਆ ਵੀ ਹੁਣ ਤੂੰ ਨਾ ਦੋਨੇ ਭੈਣਾਂ ਨੂੰ ਕੋਈ ਇਹਨਾਂ ਨੇ ਵੱਡ ਬੇਸਮੈਂਟ ਕੋਈ ਲੈਤੀ ਹੋਊ, ਕੋਈ ਕਮਰਾ ਲੈਤਾ ਹੋਊਗਾ। ਅਤੇ ਜਦ ਤੋਂ ਬਾਅਦ ਫੋਨ ਫਿਰ ਜਦੋਂ ਤੋਂ ਦਾ ਫੀਸਾਂ ਪੂਰੀਆਂ ਹੋ ਗਈਆਂ, ਤਦ ਤੋਂ ਘਟਾਉਣੇ ਸ਼ੁਰੂ ਕਰਤੇ ਫੋਨ ਇਹਨੇ।
ਜੀ।
ਸਾਨੂੰ ਮੰਮੀ ਡੈਡੀ ਨੂੰ ਤਾਂ ਬਹੁਤ ਘੱਟ ਲਾਉਂਦੀ ਸੀ, ਮੇਰੇ ਕੋਲ ਵੀ ਜਾਣੀ ਲਾਉਂਦੀ ਸੀ, ਪੰਜ ਚਾਰ ਦਿਨ ਬਾਅਦ ਹੀ ਲਾਉਂਦੀ ਸੀ ਜਦ ਲਾਉਂਦੀ ਸੀ।
ਜੀ।
ਅਤੇ ਮੁੰਡੇ ਨਾਲ ਜੋ ਗੱਲ ਕਰਦੀ ਸੀਗੀ, ਉਹ ਬਾਅਦ 'ਚ ਉਹ ਵੀ ਘਟਾਉਣਾ ਬੰਦ ਕਰਤਾ ਇਹਨੇ।
ਜੀ। ਸੋ ਬੇਟੇ ਨੇ ਕਦੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੋਵੇ ਕਿ ਹੁਣ ਜਸਵੀਨ ਮੇਰੇ ਨਾਲ ਗੱਲ ਨਹੀਂ ਕਰ ਰਹੀ ਜਾਂ ਫੋਨ ਤੇ ਗੱਲ ਨਹੀਂ ਕਰ ਰਹੀ ਜਾਂ ਬਦਲ ਗਈ ਹੈ, ਇਦਾਂ ਤੁਹਾਨੂੰ ਜਗਰੂਪ ਨੇ ਕਦੋਂ ਦੱਸਣਾ ਸ਼ੁਰੂ ਕੀਤਾ?
ਹੋ ਗਏ ਸੀ ਜੀ ਦੋ ਸਾਲ।
ਦੋ ਸਾਲ ਹੋ ਗਏ ਸੀ।
ਹਾਂ, ਉਹ ਤਾਂ ਦੱਸਣ ਲੱਗੇ ਮੰਮੀ ਫੋਨ ਬਹੁਤ ਘੱਟ ਕਰਦੀ।
ਅੱਛਾ।
ਫੋਨ ਕਹਿੰਦੇ ਆ ਮੈਨੂੰ ਟਾਈਮ ਨਹੀਂ ਹੈਗਾ, ਜਾਂ ਮੈਂ ਇਹ ਕੱਟ ਦਿੰਦੀ ਸੀ ਫੋਨ ਉਹਦਾ।
ਸੁਣਨ ਵਿੱਚ ਇਹ ਵੀ ਆਇਆ ਕਿ ਇੱਕੀ ਸਾਲਾਂ ਦਾ ਸੀ ਮੁੰਡਾ ਜਦੋਂ ਤੁਸੀਂ ਵਿਆਹ ਕੀਤਾ, ਅੱਜ ਉਨੱਤੀ ਸਾਲਾਂ ਦਾ ਹੋ ਗਿਆ।
ਹਾਂਜੀ, ਇੱਕੀ ਸਾਲਾਂ ਦੇ, ਅੱਜ ਉਨੱਤੀ ਸਾਲਾਂ ਦਾ, ਨੌ ਸਾਲ ਹੋ ਗਏ।
ਤੇ ਪਛਤਾਵਾ ਹੋ ਰਿਹਾ ਕਿ ਵਿਦੇਸ਼ ਜਾਣ ਦੇ ਚਾਅ ਦੇ ਵਿੱਚ ਅਸੀਂ ਇੱਕੀ ਸਾਲਾਂ ਦੇ ਮੁੰਡੇ ਦਾ ਵਿਆਹ ਕਰ ਦਿੱਤਾ, ਅੱਜ ਨੌ ਸਾਲ ਜ਼ਿੰਦਗੀ ਦੇ ਬੱਚੇ ਦੇ ਬਰਬਾਦ ਹੋ ਗਏ ਨੇ।
ਹਾਂਜੀ, ਪਛਤਾਵਾ ਤਾਂ ਹੈ ਹੀ ਸਾਨੂੰ। ਸਾਨੂੰ ਐਂ ਸੀਗਾ ਵੀ ਚਲੋ ਬਾਈ ਵਿਆਹ ਹੋ ਜਾਊਗਾ, ਚਲੋ ਮੁੰਡਾ ਵੀ ਸਾਡਾ ਬਾਹਰ ਚਲੇ ਜਾਊਗਾ, ਚਲੋ ਨੂੰਹ ਤਾਂ ਗਈ ਆ, ਚਲੋ ਉੱਥੇ ਵਧੀਆ ਰਹਿਣਗੇ ਆਪਦਾ, ਵੀ ਸਾਡਾ ਚਲੋ ਵੀ ਸਾਡਾ ਨਾ ਗੁਜ਼ਾਰਾ ਵਧੀਆ ਚੱਲੀ ਜਾਊਗਾ।
ਤੇ ਇਹ ਪਹਿਲਾਂ ਇਹ ਖਬਰਾਂ ਬਥੇਰੀਆਂ ਸੋਸ਼ਲ ਮੀਡੀਆ ਤੇ ਅੱਗੇ ਵੀ ਵਾਇਰਲ ਹੁੰਦੀਆਂ ਨੇ, ਸੁਣੀਆਂ ਨੇ ਕਿ ਕੁੜੀਆਂ ਕਿਸ ਤਰ੍ਹਾਂ ਧੋਖਾ ਕਰ ਜਾਂਦੀਆਂ ਨੇ, ਬਦਲ ਜਾਂਦੀਆਂ ਨੇ, ਮੁੰਡੇ ਬਦਲ ਜਾਂਦੇ ਨੇ, ਬਾਹਰ ਗਿਆ ਜਿਹੜਾ ਉਹ ਵਾਪਸ ਨਹੀਂ ਮੁੜਦਾ।
ਅਸੀਂ ਐ ਸੋਚਿਆ ਨਹੀਂ ਸੀ ਵੀ ਇਹਦਾ ਡੈਡੀ ਨਹੀਂ ਨਾ ਹੈਗਾ, ਵੀ ਇਹਨੇ ਬਦਲਣਾ ਨਹੀਂ।
ਜੀ।
ਹਾਂ, ਮੰਮੀ ਇਹਦੀ ਆ ਕੇ ਰੋਣ ਲੱਗ ਗਈ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਜ਼ਰੂਰ ਮੇਰੇ ਅਸੀਂ ਧੋਖਾ ਨਹੀਂ ਦਿੰਦੇ, ਸਾਨੂੰ ਤਿੰਨ ਨੂੰ ਕੱਢਾਂਗੇ ਜ਼ਰੂਰ।
ਹੂੰ। ਤੇ ਪਰਿਵਾਰ ਦੇ ਵਿੱਚ ਕੁੜੀ ਦੇ ਕੌਣ ਕੌਣ ਸੀ?
ਪਰਿਵਾਰ ਵਿੱਚ ਇੱਕ ਉਹਦੀ ਛੋਟੀ ਭੈਣ ਸੀਗੀ, ਛੋਟਾ ਭਰਾ ਸੀ, ਇੱਕ ਮੰਮੀ ਸੀ, ਇੱਕ ਨਾਨਾ ਸੀ ਉਹਨਾਂ ਦਾ।
ਜੀ। ਤੇ ਸਭ ਨੂੰ ਬਾਹਰ ਬੁਲਾ ਲਿਆ ਉਹਨੇ?
ਹਾਂਜੀ,
ਤੇ ਮੰਮੀ ਤੋਂ ਬਾਹਰ ਬੁਲਾ ਲਿਆ, ਨਾਨੇ ਦਾ ਸਾਨੂੰ ਪਤਾ ਨਹੀਂ ਜੀ।
ਨਾਨੇ ਨੇ ਵੀ ਸੱਦ ਲਿਆ ਸੀ, ਨਾਨੇ ਨੇ ਵੀ ਸੱਦ ਲਿਆ ਸੀ, ਨਾਨਾ ਬਾਹਰ ਜਾ ਕੇ ਆਏ।
ਹਾਂਜੀ। ਸਾਰਿਆਂ ਨੂੰ, ਭਰਾ, ਭੈਣ, ਮੰਮੀ, ਨਾਨੇ, ਸਾਰੇ ਟੱਬਰ ਨੂੰ ਬੁਲਾ ਲਿਆ।
ਹਾਂ ਆ, ਭੈਣ ਦੇ ਤਾਂ ਆਈਲੈਟਸ ਕੀਤਾ ਸੀ, ਉਹ ਕੋਈ ਮੁੰਡਾ ਦੇਖ ਉਹਨਾਂ ਦੇ ਤੋਰਤੀ, ਭਾਈ ਦੇ ਉਹਦੀ ਮੰਮੀ ਦਾ ਇਹਨੇ ਜੋ ਗਰੁੱਪ ਨੇ ਆਪ ਕੀਤਾ ਸੱਤਰ ਮੰਮੀ ਨੇ।
ਅੱਛਾ, ਜਗਰੂਪ ਨੇ ਬਾਅਦ ਦੇ ਵਿੱਚੋਂ ਮੰਮੀ ਤੇ ਤੇ ਭਰਾ ਤੇ ਵੀ ਪੈਸੇ ਲਾਏ ਕੁੜੀ ਦੀ?
ਹਾਂ, ਪੈਸੇ ਲਾਏ, ਲੱਖ ਰੁਪਈਆ ਇਹਨੇ ਆਪ ਲਾਏ, ਸੌ ਕਿੱਤੇ ਪੈਸੇ ਉਹ ਵੀ ਚੀਜ਼ਾਂ ਚੂਜ਼ਾਂ ਲਈਆਂ।
ਤੇ ਉਹ ਉਹ ਕਿਉਂ ਲਾਏ ਜਗਰੂਪ ਨੇ?
ਉਹ ਆਏ ਵੀ ਮੇਰੇ ਬਣਾ ਦੇਣਗੇ, ਇੰਨਾ ਨਰਮ ਬੇ- ਬੇਟਾ ਸੀ ਮੇਰਾ, ਵੀ ਬਣਾ ਦੇਣਗੇ ਮੇਰਾ ਕਿਵੇਂ ਨਾ ਕਿਵੇਂ।
ਇੱਕ ਫਿਰ ਇੱਕ ਮਤਲਬ ਸੁਪਨਾ ਸੀ ਕਿ ਸ਼ਾਇਦ ਮੈਨੂੰ ਬੁਲਾ ਲੈਣਗੇ।
ਹਾਂ, ਵੀ ਸ਼ਾਇਦ ਬੁਲਾ ਲੈਣ।
ਛੇ ਸਾਲ ਅਸੀਂ ਵੇਟ ਕਰੀ ਗਏ ਨਾ ਜੀ, ਮਤਲਬ ਪੰਦਰਾਂ ਤੋਂ ਲੈ ਕੇ ਮਤਲਬ ਇੱਕੀ ਤੱਕ, ਇੱਕੀ ਜਾ ਕੇ ਫੇਰ ਜਦ ਨਾ ਸਰੇਆਮ ਹੱਥ ਖੜੇ ਕਰਕੇ ਨਾ, ਫੇਰ ਸਾਨੂੰ ਪ- ਪਰਚਾ ਦਾ ਕਟਾਉਣਾ ਪਿਆ, ਕੇਸ ਪਾਉਣਾ ਪਿਆ ਇਹਨਾਂ ਤੇ।
ਤੇ ਮੈਂ ਜਗਰੂਪ ਦੀਆਂ ਜਿਵੇਂ ਗੱਲਾਂ ਬਾਤਾਂ ਸੁਣੀਆਂ ਜਾਂ ਇੰਟਰਵਿਊ ਦੇਖੀ, ਉਹਦੇ ਵਿੱਚ ਜਗਰੂਪ ਇਹ ਵੀ ਕਹਿੰਦਾ ਕਿ ਮੇਰਾ ਤਾਂ ਮਨ ਕਰਦਾ ਸੀ ਮੈਂ ਸੁਸਾਈਡ ਕਰ ਲਾਂ, ਖੁਦਕੁਸ਼ੀ ਕਰ ਲਵਾਂ, ਕੁਝ ਖਾ ਲਵਾਂ।
ਹਾਂ, ਉਹ ਸਾਡੇ ਕਰਕੇ ਨਹੀਂ ਸੀ ਕਰਦੇ, ਮੰਮੀ ਡੈਡੀ ਰੁੱਲ ਜਾਣਗੇ, ਰੋਟੀ ਤਾਂ ਭੁੱਖੇ ਮਰਨਗੇ। ਮੰਮੀ ਡੈਡੀ ਦਾ ਵੱਧ ਕਰਦਾ ਸੀ। ਹੁਣ ਵੀ ਕਹਿੰਦਾ ਮੰਮੀ ਮੈਂ ਜਾਣਾ ਨਹੀਂ, ਮੈਂ ਤੁਹਾਡੀ ਸੇਵਾ ਕਰੂ।
ਤੇ ਤੁਸੀਂ ਫਿਰ ਕੀ ਸੋਚ ਕੇ ਮੁੰਡੇ ਨੂੰ ਬਾਹਰ ਤੋਰਨ ਲੱਗੇ ਸੀ?
ਉਹ ਸਾਨੂੰ ਆਏ ਸੀ ਵੀ ਚਲੇ ਤੇ ਠੀਕ ਹੋ ਜੀ ਕੰਮ, ਫਿਰ ਸਾਨੂੰ ਵੀ ਸੱਦ ਲੂਗਾ।
ਹੁਣ ਕੀ ਕਰਦਾ ਮੁੰਡਾ?
ਹੁਣ ਫੈਕਟਰੀ 'ਚ ਲੱਗਿਆ, ਗੱਡੀ ਚਲਾਉਂਦਾ।
ਕਿੰਨੇ ਪੈਸੇ ਕਮਾ ਲੈਂਦਾ?
ਪਹਿਲਾਂ ਸੱਤ ਹਜ਼ਾਰ ਤੇ ਲੱਗੇ ਸੀ, ਹੁਣ ਉਹ ਦਸ ਹਜ਼ਾਰ ਲੈਂਦਾ।
ਕਿੰਨੀਆਂ ਰਾਤਾਂ ਮੁੰਡਾ ਸੁੱਤਾ ਨਹੀਂ ਤੇ ਤੁਸੀਂ ਸੁੱਤੇ ਨਹੀਂ, ਕਿ ਸੋਚ ਇਹ ਸੋਚ ਕੇ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਨਾਲ ਠੱਗੀ ਹੋ ਜਾਂਦੀ ਹੈ, ਅਠਾਈ ਲੱਖ ਰੁਪਇਆ ਘਰੋਂ ਚਲਾ ਜਾਂਦਾ?
ਨੀਂਦ ਆਉਂਦੀ ਨਹੀਂ ਸੀ ਹੁੰਦੀ, ਮਾੜਾ ਮੋਟੀ ਅੱਖ ਲੱਗੀ ਫਿਰ ਜਾਗਦੇ ਰਹਿੰਦੇ ਸੀ।
ਲੱਗਦਾ ਸੀ ਇਨਸਾਫ ਮਿਲੇਗਾ?
ਲੱਗਦਾ ਵੀ ਕਦੇ ਸੁਣੂ ਸਾਨੂੰ ਤੇ ਕਦੇ ਸੁਣੂ ਸਾਡੀ, ਉਹ ਰੱਬ ਨੇ ਹੁਣ ਸੁਣਨੀ ਹੈ ਸਾਡੀ, ਤੁਸੀਂ ਹੀ ਕਰਨਾ ਸਾਡਾ।
ਉਹੀ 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 ਪੁੱਛਣਾ ਚਾਹੁੰਦੀ ਹਾਂ, ਜਦੋਂ ਪਰਮਾਤਮਾ ਅੱਗੇ ਅਰਦਾਸਾਂ ਕਰਦਾ ਸੀ, ਹੱਥ ਜੋੜਦੇ ਸੀ, ਕੀ ਕੀ ਮੰਗਦੇ ਸੀ ਮੁਰਾਦ?
ਅਰਦਾਸ ਕਰਦੇ ਕਿੱਥੇ ਜਾਣਾ। ਹਾਂ, ਕਹਿੰਦੇ ਵੀ ਸਾਡਾ ਰੱਬ ਕਰਿਓ ਤੁਸੀਂ, ਸਾਡਾ ਫੈਸਲਾ ਤੁਸੀਂ ਕਰਨਾ ਕਰ ਸਾ ਮੇਰੇ ਮੁੰਡੇ ਦੇ ਮਨ ਦੀ ਆਸਾਂ ਪੂਰੀਆਂ ਕਰ ਦੇਣਾ ਮੇਰੀਆਂ, ਕਿੱਥੇ ਵੀ ਜਾਣਾ ਉੱਥੇ ਨਾ ਰੋਣਾ, ਅੱਖਾਂ 'ਚ ਪਾਣੀ ਆਉਂਦਾ।
ਰਿਸ਼ਤੇਦਾਰ ਕੀ ਕਹਿੰਦੇ ਸੀ?
ਰਿਸ਼ਤੇਦਾਰ ਵੀ ਐਂ ਕਹਿੰਦੇ ਸੀ,
ਕੀ ਕਹਿੰਦੇ ਰਿਸ਼ਤੇਦਾਰ?
ਰਿਸ਼ਤੇਦਾਰ ਵੀ ਹੈਗੇ ਸੀ, ਕੋਈ ਨਾ ਕਦੇ ਤਾਂ ਡਿੱਕੇ ਆਊਗੀ, ਵੀ ਕੋਈ ਨਾ ਆਊਗੀ, ਉਹੀ ਗੱਲ ਹੋ ਗਈ, ਆ ਗਈ ਫਿਰ ਹੁਣ ਡਿੱਕੇ।
ਅੱਛਾ, ਜਦੋਂ ਬਾਹਰ ਗਈ, ਫੋਟੋਆਂ ਸੋਸ਼ਲ ਸਾਈਟਸ ਤੇ ਪਾਉਂਦੀ ਸੀ, ਕਿੱਦਾਂ ਦੇ ਫੋਟੋਆਂ ਪਾਉਂਦੀ ਸੀ? ਇਹ ਲੱਗਦਾ ਸੀ ਕਿਸੇ ਹੋਰ ਦੇ ਨਾਲ ਕੋਈ ਰਿਲੇਸ਼ਨ ਦੇ ਵਿੱਚ ਆਈ ਹੈ ਜਾਂ ਕਿਸੇ ਹੋਰ ਦੇ ਨਾਲ ਵਿਆਹ ਕਰ ਕੀਤਾ ਇਹਨੇ ਉੱਥੇ?
ਨਹੀਂ ਜੀ, ਸਾਡੇ ਕੋਲ ਤਾਂ ਫੋਟੋ ਵੈਸੇ ਉਹਦੀ ਆਈ ਨਹੀਂ ਕੋਈ, ਕਿਉਂਕਿ ਸਾਡੇ ਕੋਲ ਫੋਨ ਦੂਸਰੇ ਨੇ ਨਾ, ਇਹ ਟੱਚ ਫੋਨ ਹੀ ਨਹੀਂ ਹੈਗੇ।
ਹਾਂਜੀ।
ਚਲੋ ਮੁੰਡੇ ਨਾਲ ਜੋ ਗੱਲਾਂ ਕਰਦੀ ਵਧੀਆ ਕਰਦੀ, ਕੋਈ ਐਸੀ ਗੱਲ ਹੈ ਨਹੀਂ ਸੀ ਪਹਿਲਾਂ, ਕਿਉਂਕਿ ਸਾਡੀ ਭੈ- ਭਾਣਜੀ ਕੋਲ ਰਹਿੰਦੀ ਸੀ ਨਾ, ਉਹ ਆਪਣੇ ਉਹਦੇ ਘਰ ਵਿੱਚ ਰਹਿੰਦੀ ਸੀ ਇਹ।
ਜੀ। ਹੂੰ। ਹਾਂਜੀ।
ਜਦ ਤੋਂ ਜਾਣੀ ਮੰਨ ਲਓ ਜਦ ਤੋਂ ਉਹਦੀ ਮੰਮਾ ਚਲੀ ਗਈ, ਜਦ ਤੋਂ ਬਾਅਦ ਵੀ ਜਮੀ ਬਿਲਕੁਲ ਹੀ ਬੰਦ ਹੋ ਗਈ ਇਹ।
ਅੱਛਾ, ਇੱਕ ਸਵਾਲ ਜਿਹੜਾ ਸਾਰਿਆਂ ਨੂੰ ਸਾਰੇ ਪੁੱਛਣਾ ਚਾਹੁੰਦੇ ਨੇ, ਜਿਹੜੇ ਵੀ ਤੁਹਾਡੀ ਖਬਰ ਦੇਖਦੇ ਨੇ, ਸੁਣਦੇ ਨੇ, ਕਿ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਉਹਨੇ ਇੰਨੀ ਤਰੀਕ ਨੂੰ ਵਾਪਸ ਇੰਡੀਆ ਆਉਣਾ?
ਇਹ ਤਾਂ ਸਾਨੂੰ ਪਲ ਪਲ ਦੀ ਖਬਰ, ਜਿਸ ਤਰ੍ਹਾਂ ਸਾਡੇ ਵੀ ਵਿੱਚ ਹੈਗੇ ਸੀ ਬੰਦੇ, ਪਤਾ ਸਾਨੂੰ ਉਹਨਾਂ ਦੇ ਪਲ ਪਲ ਫੋਨ ਆਉਂਦੇ ਸੀ ਵੀ ਇਸ ਤਰੀਕ ਨੂੰ ਉਤਰ ਰਹੀ ਆ, ਇਸ ਤਰੀਕ ਨੂੰ ਆਉਣਾ।
ਹੂੰ
ਤਾਂ ਸਾਡੇ ਲੁੱਕ ਆਫ ਨੋਟਿਸ ਪਹਿਲਾਂ ਹੀ ਜਾਰੀ ਕੀਤਾ ਸੀ ਉੱਥੇ ਦਿੱਲੀ ਏਅਰਪੋਰਟ 'ਤੇ ਕਿ ਹਾਂਜੀ, ਸਾਨੂੰ ਤਾਂ ਬਸ ਪਏ ਪਤਾ ਲੱਗ ਗਿਆ ਵੀ ਚਲੋ ਵੀ ਜਦੋਂ ਫੜੀ ਤੇ ਸਾਨੂੰ ਤਾਂ ਸਵੇਰੇ।
ਜੀ। ਤੇ ਅੰਕਲ ਜੇ ਨਾ ਆਉਂਦੀ ਫਿਰ ਤਾਂ ਫੜੀ ਵੀ ਨਾ ਜਾਂਦੀ ਨਾ, ਫਿਰ ਤੁਹਾਨੂੰ ਇਨਸਾਫ ਵੀ ਨਾ ਮਿਲਦਾ,
ਨਹੀਂ, ਫੇਰ ਨਹੀਂ ਫੜ ਹੋਣਾ ਜੀ। ਹਾਂਜੀ, ਫੇਰ ਸ਼ਾਇਦ ਮੁਸ਼ਕਲ ਹੋ ਜਾਣਾ ਸੀਗੇ।
ਮੁਸ਼ਕਿਲ ਹੋ ਜਾਂਦਾ।
ਹਾਂਜੀ।
ਤੇ ਨਾ ਮੁੰਡੇ ਨੂੰ ਡਿਵੋਰਸ ਪੇਪਰ ਭੇਜ ਰਹੀ ਸੀ, ਨਾ ਡਿਵੋਰਸ ਹੋਇਆ ਸੀ ਮੁੰਡੇ ਦਾ, ਨਾ ਤਲਾਕ ਹੋਇਆ ਸੀ।
ਨਹੀਂ, ਕੁਛ ਨਹੀਂ ਹੋਇਆ ਜੀ, ਕੋਈ ਪੇਪਰ ਨਹੀਂ ਭੇਜਿਆ।
ਪੂਰੀ ਜ਼ਿੰਦਗੀ ਇੱਕ ਉਮੀਦ ਲੈ ਕੇ ਬੈਠੇ ਰਹਿੰਦੇ ਕਿ ਮੇਰਾ ਮੁੰਡਾ ਬਾਹਰ ਜਾਊਗਾ ਜਾਂ ਆਊਗੀ ਜਾਂ ਭੇਜੂਗੀ ਜਾਂ ਸਾਨੂੰ ਇਨਸਾਫ ਮਿਲੇਗਾ। ਇਹ ਤਾਂ ਅੱਜ ਰੱਬ ਦੀ ਕਿਰਪਾ ਹੋਈ। ਜਿਵੇਂ ਤੁਸੀਂ
ਹਾਂਜੀ ਹਾਂ, ਕਿੱਥੇ ਵੀ ਜਾਣਾ ਹੱਥ ਜੋੜ ਕੇ ਖੜ ਜਾਣਾ, ਅੱਖਾਂ 'ਚ ਪਾਣੀ ਨਾ, ਮੈਂ ਕਹਿਣਾ ਬਾਬਾ ਜੀ ਸਾਡੀ ਸੁਣਿਓ, ਗਰੀਬਾਂ ਤੁਸੀਂ ਸੁਣਿਓ, ਕਿੱਥੇ ਵੀ ਜਾਣਾ।
ਹੁਣ ਜਦੋਂ ਫੜੀ ਗਈ ਹੈ, ਫੜਨ ਤੋਂ ਬਾਅਦ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰਿਵਾਰ ਵਾਲਿਆਂ ਜਾਂ ਉਹਨਾਂ ਦੇ ਫੋਨ ਫਾਨ ਆਏ ਤੁਹਾਨੂੰ?
ਨਾ, ਕਦੇ ਨਹੀਂ।
ਅੱਛਾ, ਉਹ ਕੱਲੀ ਆਈ ਹੈ ਬਾਹਰੋਂ ਕਿ ਹੋਰ ਵੀ ਮਾਪੇ ਆਏ ਨੇ?
ਇੱਕ ਭਾਈ ਆਇਆ ਸੀ, ਮਾਂ ਉਹਦੀ ਪਹਿਲਾਂ ਦੀ ਆਈ ਸੀ।
ਮਾਂ ਪਹਿਲਾਂ ਦੀ ਆਈ ਹੋਈ ਸੀ,
ਹਾਂ, ਹੁਣ ਭਾਈ ਨਾਲ ਆਈ ਸੀ।
ਹੁਣ ਬ੍ਰਦਰ ਦੇ ਨਾਲ ਆਈ ਸੀ। ਤੇ ਕੁੜੀ ਨੂੰ ਇਕੱਲੀ ਗ੍ਰਿਫਤਾਰੀ ਪਵਾਈ ਹੈ, ਪੂਰੇ ਟੱਬਰ ਦੀ ਪਵਾਈ ਹੈ?
ਨਹੀਂ, ਅਸੀਂ ਪਰਚਾ ਇਕੱਲੀ ਕੁੜੀ ਦਾ ਪਟਾਇਆ ਸੀਗਾ ਪਹਿਲਾਂ। ਜੇ ਮਾਂ ਉਹਦੇ ਪਹਿਲਾਂ ਆਈ ਸੀ, ਜੇ ਮਾਂ ਤੇ ਕਟਵਾਇਆ ਹੁੰਦਾ ਤਾਂ ਉਹਨੂੰ ਪਹਿਲਾਂ ਉਹਨੂੰ ਵੀ ਗ੍ਰਿਫਤਾਰ ਕਰ ਲੈਂਦੀ ਪੁਲਿਸ।
ਜੀ।
ਅਸੀਂ ਇਹ ਜੋ ਧੋਖਾਧੜੀ ਕੀਤੀ ਹੈ ਲੜਕੀ ਨੇ ਕੀਤੀ ਹੈ, ਨਾ ਕਿ ਮਾਂ ਦਾ। ਮਾਂ ਚਾਹੇ ਕਹਿਣੇ ਤੇ ਕੀਤੀ ਹੈ, ਚਾਹੇ ਕਿਵੇਂ ਵੀ ਕੀਤੀ ਹੈ ਉਹਨੇ। ਕਿਉਂ ਮੇਨ ਰੋਲ ਇਸ ਲੜਕੀ ਦਾ ਹੀ ਆ, ਜਦ ਸਾਡੇ ਧੋਖਾ ਕੀਤਾ ਇਹਨੇ।
ਜੀ। ਸੋ ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਨਾਲ ਅਠਾਈ ਲੱਖ ਰੁਪਏ ਦੀ ਠੱਗੀ ਹੋਈ ਹੈ। ਦੱਸ ਦਈਏ ਕਿ ਵਿਆਹ ਕੀਤਾ ਜਾਂਦਾ ਮੁੰਡੇ ਦਾ ਤੇ ਬਹੁਤ ਚਾਵਾਂ ਦੇ ਨਾਲ ਵਿਆਹ ਕੇ ਨੂੰਹ ਘਰੇ ਲਿਆਈ ਜਾਂਦੀ ਹੈ। ਮਾਂ ਆਪਣੇ ਹੱਥਾਂ ਦੇ ਨਾਲ ਨੂੰਹ ਨੂੰ ਪਾਣੀ ਪਿਆਉਂਦੀ ਹੈ, ਘਰ ਦੇ ਵਿੱਚ ਵਾੜਦੀ ਹੈ ਤੇ ਕਹਿੰਦੇ ਕਿ ਸਾਡੇ ਘਰ ਦੀ ਲక్ష్ਮੀ ਆ ਗਈ, ਪਰ ਸਾਰੀ ਲక్ష్ਮੀ ਲੁੱਟ-ਪੁੱਟ ਕੇ ਕੁੜੀ Canada ਚਲ ਜਾਂਦੀ ਹੈ ਤੇ Canada ਜਾ ਕੇ ਮੁੰਡੇ ਨੂੰ ਬੁਲਾਉਣ ਤੋਂ ਮਨਾ ਕਰ ਦਿੰਦੀ ਹੈ। ਇੱਕ ਵਾਰੀ ਪੇਪਰ ਭੇਜੇ ਮੁੰਡੇ ਨੂੰ, ਪਰ ਉਹਨੇ ਗਲਤ ਪੇਪਰ ਭੇਜੇ।
ਗਲਤ ਭੇਜੇ, ਦੋ ਵਾਰ ਲਾਏ ਸੀ, ਦੋਨੀ ਵਾਰ ਠੀਕ ਨਹੀਂ ਸੀ ਭੇਜੇ।
ਜੀ ਜੀ। ਸੋ ਇਹ ਚਾਚਾ ਜੀ ਖੜੇ ਨੇ ਨਾਲ, ਜਿਹੜੇ ਕਿ ਮੁੰਡੇ ਦੇ ਚਾਚਾ ਜੀ ਨੇ। ਬਰਾਤ ਇਸੇ ਗਲੀ ਦੇ ਵਿੱਚੋਂ, ਡੋਲੀ ਇਸੇ ਗਲੀ ਦੇ ਵਿੱਚ ਆਈ ਹੈ ਤੇ ਪੂਰੇ ਚਾਵਾਂ ਦੇ ਨਾਲ ਵਿਆਹ ਕੀਤਾ ਸੀ ਮੁੰਡੇ ਦਾ।
ਹਾਂਜੀ ਹਾਂਜੀ, ਪੂਰੇ ਚਾਅ ਹੁਣ
ਤੁਸੀਂ ਵੀ ਰੋ ਰਹੇ ਹੋ, ਤੁਹਾਡਾ ਵੀ ਦਿਲ ਭਰਿਆ ਹੋਇਆ। ਮਾੜਾ ਹੋ ਗਿਆ ਪਰਿਵਾਰ ਨਾਲ, ਪਰਿਵਾਰ ਦੇ ਕੋਲ ਜੋ ਕੁਛ ਲੁੱਟ ਕੇ ਲੈ ਗਏ।
ਕੋਈ ਨਹੀਂ ਰਿਹਾ ਜੀ।
ਤੇ ਮੁੰਡਾ ਆ ਕੇ ਕਦੇ, ਜਿਵੇਂ ਕਹਿੰਦੇ ਮੁੰਡਾ ਜਵਾਨ ਹੋ ਜਾਂਦਾ ਹੈ ਤਾਂ ਚਾਚੇ ਤਾਏ ਦੇ ਭਰਾਵਾਂ ਵਰਗਾ ਹੋ ਜਾਂਦਾ, ਤੇ ਕਦੇ ਮੁੰਡੇ ਨੇ ਗੱਲਬਾਤ ਕੀਤੀ, ਚਾਚਾ ਮੈਂ ਨਹੀਂ ਰਹਿਣਾ ਜਾਂ ਮੈਂ ਕੁਝ ਕਰ ਲੈਣਾ, ਮੇਰੇ ਨਾਲ ਧੋਖਾ ਹੋ ਗਿਆ?
ਉਹਨੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ ਹੈਗੀ।
ਨਹੀਂ ਕੀਤੀ। ਮੁੰਡਾ ਕਹਿੰਦੇ ਸੁਣਨ ਚਾਹ ਬਹੁਤ ਸਾਊ ਹੈ ਮੁੰਡਾ।
ਸਾਊ ਕਰਕੇ ਤਾਂ ਪੰਗਾ ਪਿਆ ਸਾਰਾ ਹੀ। ਜੇ ਚਾਹੋ ਦਾ ਧੋਖੇ ਥੋੜ੍ਹੀ ਆ ਜਾਂਦਾ ਉਹ। ਪਾਸਪੋਰਟ 'ਤੇ ਨਾਂ ਚੜਾਉਂਦਾ, ਸਾਰਾ ਕੁਝ ਕਰਕੇ ਫੇਰ ਭੇਜਦਾ ਬਾਹਰ ਉਹਨੂੰ।
ਸੋ ਇੱਕ ਇੱਕ ਪਰਿਵਾਰਕ ਮੈਂਬਰ ਹੈ ਜਿਹੜਾ ਕਿ ਹਰੇਕ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ, ਕਿਤੇ ਨਾ ਕਿਤੇ ਸਕੂਨ ਮਿਲ ਰਿਹਾ ਅੱਜ ਕਿ ਕੁੜੀ ਅਹ, ਜੇਲ੍ਹ ਦੀ ਸਲਾਖਾਂ ਦੇ ਪਿੱਛੇ ਹੈ।
ਸ਼ਗਨ ਤਾਂ ਬਹੁਤ ਮਿਲਿਆ ਮੈਡਮ, ਉਹਦੇ ਸਾਰੇ ਪਿੰਡ ਨੇ ਖੁਸ਼ੀ ਮਨਾਈ ਆ ਜਿੱਥੇ ਫੜੀ ਆ ਇਹ।
ਹਾਂਜੀ।
ਜਦੋਂ ਪਤਾ ਲੱਗ ਗਿਆ ਗਾਹਾਂ ਦੀ ਗਾਹਾਂ, ਰਾਤ ਨੂੰ ਉਹਨਾਂ ਨੇ ਡਾਇ ਥਾਣਾ ਭਰ ਗਈ ਐਵੇਂ ਹੀ ਨਿਕਲਣਾ ਜਾ ਕੇ ਉੱਥੇ।
ਹੂੰ
ਉਹ ਸਾਰੇ ਕਹਿੰਦੇ ਵੀ ਛੱਡੇ ਉਹਨਾਂ ਨੂੰ ਹੁਣ।
ਹੂੰ ਤੇ ਇਹ ਇਹ ਵੀ ਪੁੱਛਣਾ ਚਾਹਾਂਗੀ ਕਿ ਪੰਜਾਬ ਦੇ ਵਿੱਚ ਆਏ ਦਿਨ ਅਜਿਹੇ ਮਾਮਲੇ ਵੇਖਣ ਨੂੰ ਮਿਲਦੇ ਨੇ, ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਨੇ। ਅਜਿਹਾ ਕਿਉਂ ਹੁੰਦਾ ਹੈ ਕਿ ਉੱਥੋਂ ਦੀ ਰੌਣਕ ਮੇਲਾ ਦੇਖ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ ਜਾਂ ਲਾਲਚ ਆ ਜਾਂਦਾ ਉਹਨਾਂ ਦੇ ਮਨ ਦੇ ਵਿੱਚ?
ਇਹ ਤਾਂ ਮੈਡਮ ਇਹ ਤਾਂ ਇਹ ਤਾਂ ਹੁਣ ਉੱਥੇ ਦੇ ਉਹ ਬੱਚੇ ਹੀ ਜਾਣਦੇ ਨੇ, ਆਪਾਂ ਕਿਹੜਾ ਉੱਥੇ ਕੋਲੇ ਫਿਰਦੇ ਉਹਨਾਂ ਦੇ, ਆਪਾਂ ਤਾਂ ਇੱਥੇ ਬੈਠੇ ਹਾਂ ਇੰਡੀਆ 'ਚ ਆਪਦੀ।
ਨਹੀਂ, ਜਿਵੇਂ ਕਿ ਅ, ਅੰਕਲ ਗੱਲਬਾਤ ਹੁੰਦੀ ਸੀ, ਤੁਹਾਡੇ ਨਾਲ ਗੱਲ ਕਰਦੀ ਸੀ ਜਾਂ ਬ- ਮਾਤਾ ਜੀ ਨਾਲ ਗੱਲ ਕਰਦੀ ਸੀ, ਬੇਬੇ ਨਾਲ ਗੱਲ ਕਰਦੀ ਸੀ, ਤੇ ਉਹ- ਉਹਦੇ ਗੱਲਾਂ ਬਾਤਾਂ ਤੋਂ ਹੀ ਪਤਾ ਲੱਗ ਜਾਂਦਾ ਕਿ ਬੰਦਾ ਕਿਉਂ ਮੁੱਕਰ ਰਿਹਾ, ਕੀ ਚਾਹੁੰਦਾ ਹੈ। ਸਿਰਫ ਉਦੋਂ ਹੀ ਫੋਨ ਆਉਂਦਾ ਸੀ ਜਦੋਂ ਪੈਸੇ ਲੈਣੇ ਹੁੰਦੇ ਸੀ, ਅੱਗੇ ਪਿੱਛੇ ਵੀ ਕਾਲਾਂ ਕਰਕੇ ਪੁੱਛਦੀ ਸੀ?
ਤੇ ਇੱਕ ਦੋ ਦਫਾ ਕਰ ਲੈਂਦੀ ਸੀਗੀ ਜੀ ਹਫ਼ਤੇ ਵਿੱਚ, ਜਾਣੀ ਉਹ ਹਾਲ ਚਾਲ ਵੀ ਡੈਡੀ ਠੀਕ ਹੋ ਤੁਸੀਂ, ਕਿਵੇਂ ਕਾਰੋਬਾਰ ਚੱਲ ਰਿਹਾ, ਬ- ਬ- ਬਕਾਇਦਾ ਬਕਾਇਦਾ। ਬਾਕੀ ਜਗਰੂਪ ਬਾਰੇ ਵੀ ਕਹਿੰਦੀ ਸੀ ਇਹਨੂੰ ਕੋਈ ਕੰਮ ਲਾਓ ਡੈਡੀ, ਵੀ ਚਲੋ ਵਿਹਲਾ ਸੀਗਾ ਵੀ ਕੰਮ ਤੇ ਲੱਗ ਗਿਆ ਇਹ ਨੌਕਰੀ ਕਰਨ। ਤੇ ਪਹਿਲਾਂ ਤਾਂ ਵਧੀਆ, ਜਦ ਤੱਕ ਨਹੀਂ ਫੀਸਾਂ ਪੂਰੀਆਂ ਹੋ ਗਈਆਂ, ਜਦ ਤੋਂ ਬਾਅਦ ਫਿਰ ਇਹਨੇ ਬਿਨ ਕੁਛ ਦੀ ਭੈਣ ਚਲੇ ਗਈ, ਮੰਮੀ ਗਏ ਤੇ ਤਾਂ ਬਿਲਕੁਲ ਹੀ ਇਹਨੇ ਸਾਡਾ ਬੰਦ ਕਰ ਦਿੱਤਾ ਜੀ। ਪਹਿਲਾਂ ਵਧੀਆ ਗੱਲਾਂ ਬਾਤਾਂ ਕਰਦੀ ਸੀਗੀ ਤੇ।
ਕਿਹਾ ਇਹ ਜਾ ਰਿਹਾ ਕਿ ਜਦੋਂ ਅ, ਕੁੜੀ ਵਿਆਹ ਕੇ ਜਾਂਦੀ ਹੈ, ਕੁਝ ਕੁ ਚਿਰ ਤਾਂ ਪਹਿਲੇ ਚੰਗੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਬਾਅਦ ਦੇ ਵਿੱਚੋਂ ਜਦੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾ ਲੈਂਦੀ ਹੈ, ਉਸ ਤੋਂ ਬਾਅਦ ਗੱਲਬਾਤ ਹੈ ਜਿਹੜੀ ਕਿ ਅ, ਹੌਲੀ ਕਰ ਦਿੰਦੀ ਹੈ, ਘ- ਘਟਾ ਦਿੰਦੀ ਹੈ, ਤੇ ਉਸ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਅਠਾਈ ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਚਾਵਾਂ ਦੇ ਨਾਲ ਜਿਹੜਾ ਵਿਆਹ ਕੀਤਾ ਸੀ, ਉਹ ਉਹਦੀਆਂ ਤਸਵੀਰਾਂ ਨੇ, ਮੁੰਡੇ ਕੁੜੀ ਦੇ ਵਿਆਹ ਦੀਆਂ ਇਹ ਤਸਵੀਰਾਂ ਨੇ। ਇਹ ਉਹ ਲੜਕੀ ਹੈ ਜਿਹੜੀ ਕਿ Canada ਜਾ ਕੇ ਅਠਾਈ ਲੱਖ ਰੁਪਇਆ ਮੁੰਡੇ ਦੇ ਪਰਿਵਾਰਕ ਮੈਂਬਰਾਂ ਤੋਂ ਲੈ ਕੇ ਸਟੱਡੀ ਵੀਜ਼ੇ ਤੇ ਜਾਂਦੀ ਹੈ, ਪਰ ਉੱਥੇ ਜਾ ਕੇ ਮੁੱਕਰ ਜਾਂਦੀ ਹੈ। ਸੋ ਦਿੱਲੀ Airport ਤੇ ਲੜਕੀ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਜਾਂਦਾ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਹੁਣ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਅੱਜ ਨੌਂ ਸਾਲਾਂ ਬਾਅਦ ਇਨਸਾਫ ਮਿਲਿਆ। ਆਏ ਦਿਨ ਪੰਜਾਬ ਦੇ ਵਿੱਚ ਅਜਿਹੇ ਮਾਮ- ਮਾਮਲੇ ਵੇਖਣ ਨੂੰ ਮਿਲਦੇ ਨੇ ਜਿੱਥੇ ਕਿ ਅ, ਮਾਪੇ ਆਪਣੇ ਮੁੰਡੇ ਜਾਂ ਕੁੜੀ ਨੂੰ ਬਾਹਰ ਭੇਜਣ ਦੇ ਲਈ ਆਲਸ ਕੀਤਾ ਹੋਇਆ ਮੁੰਡਾ ਜਾਂ ਕੁੜੀ ਲੱਭਦੇ ਨੇ, ਕਹਿੰਦੇ ਨੇ ਕਿ ਦੂਜੇ ਪਾਸੇ ਵੱਲੋਂ ਪੈਸੇ ਲਾ ਦਿਓ, ਅਸੀਂ ਬਾਹਰ ਜਾ ਕੇ ਬੁਲਾ ਲਾਂਗੇ, ਜਾਂ ਮੁੰਡੇ ਨੂੰ ਬਾਹਰ ਭੇਜ ਦਿੱਤਾ ਜਾਏਗਾ, ਕੁੜੀ ਮੁੰਡੇ ਨੂੰ ਬਾਹਰ ਲੈ ਜਾਏਗੀ। ਪਰ ਬਾਹਰ ਜਾ ਕੇ ਮੁੰਡਾ ਜਾਂ ਕੁ- ਕੁੜੀ ਕੋਈ ਇੱਕ ਵੀ ਮੁੱਕਰ ਜਾਂਦਾ ਹੈ ਤੇ ਦੂਜੇ ਪਰਿਵਾਰ ਦਾ ਕੀ ਹਾਲ ਹੁੰਦਾ ਹੈ, ਇਹ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਹੀ ਚੁੱਕੇ ਹੋ।
ਸਾਡੇ ਕੋਲ ਇੱਕ ਅ, ਮੁਕੱਦਮਾ ਸੀ ਦਰਜ ਕਰਾਇਆ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਅ, ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ ਤੇ ਅ, ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ Canada. ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ ਅਠਾਈ ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ ਤੇ। ਉਸ ਤੋਂ ਬਾਅਦ ਉਹ ਅ, ਇਹਨੂੰ ਉਹਨੇ ਮ- ਅਪ- ਮਤਲਬ ਬੁਲਾਇਆ ਨਹੀਂ Canada. ਉਹ Canada ਤੋਂ ਆਈ ਤੇ ਉਹ ਸਾਨੂੰ Airport ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਅਹ ਕਾਬੂ ਕਰਕੇ, ਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ।
ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹਰੇਕ ਲੋਕ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਲੋਕ ਜਾਗਰੂਕ ਹੋ ਜਾਣ।